ਬਰਨਾਲਾ 'ਚ ਭਾਰਤੀ ਕਿਸਾਨ ਯੂਨੀਅਨ ਗੁਰਾਹਾ ਦੀ ਸਟੇਟ ਲੈਵਲ ਦੀ ਬੈਠਕ ਹੋਈ 26 ਮਈ ਨੂੰ ਬਰਨਾਲਾ 'ਚ ਹੋਣ ਵਾਲੀ ਲੋਕ ਸੰਗਰਾਮ ਰੈਲੀ ਦੀ ਤਿਆਰੀ ਸੰਬੰਧਿਤ ਹੋਈ ਚਰਚਾ ਜੀ ਜਿਹੜੀ ਮੀਟਿੰਗ ਰੱਖੀ ਆ ਸੀ ਪੂਰੇ ਪੰਜਾਬ ਦੀ ਜ਼ਿਲ੍ਹਾ ਕਮੇਟੀਆਂ ਦੀ ਬਾਅਦ ਮੀਟਿੰਗ ਰੱਖੀ ਆ ਇਹ 26 ਵਾਲੇ ਪ੍ਰੋਗਰਾਮ ਦੇ ਬਾਰੇ ਰਿਪੋਰਟ ਲੈਣ ਵਾਸਤੇ ਉਹਦੀ ਤਿਆਰੀ ਵਾਸਤੇ ਰੱਖੀ ਆ 26 ਦਾ ਪ੍ਰੋਗਰਾਮ ਜਿਹੜਾ ਅਸੀਂ ਤੱਕ ਕਹਿੰਦੇ ਜਿੱਥੇ ਬੰਦਿਆਂ ਨੇ ਸੰਜਿਆ ਕਰ ਰਹੇ ਆ ਲੋਕ ਸੰਗਰਾਮ ਰੈਲੀ ਕਰ ਰਹੇ ਆ ਬਹੁਤ ਵੱਡੀ ਜੋਣਾ ਦੌਰਾਨ ਉਹਦੇ ਵਿੱਚ ਰਿਪੋਰਟ ਲੈਣੀ ਆ ਤੇ ਅੱਗੇ ਇਹਦੇ ਵਿੱਚ ਇੱਕ ਹੋਰ ਕਿਉਂਕਿ ਅਸੀਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਆਗੂਨਾਂ ਕਰਾਉ ਹੈ ਉਧਰ ਸਾਡੀ ਜਨਤਾ ਦਾ ਬਹੁਤ ਜੋਰ ਲੱਗਿਆ ਹੋਇਆ ਹੈ ਲਗਾਤਾਰ ਉਧਰ ਨੂੰ ਪਏ ਹੋਏ ਨੇ ਅੱਜ ਵੀ ਜਾਨੀ ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਆਗੂਆਂ ਦਾ ਦੌਰਾ ਇਹ ਕਰਕੇ ਉਹਨਾਂ ਦੇ ਘਰੋਂ ਵੀ ਜਾਰੀ ਨੇ ਕਿ ਇਹ ਸਮਝਦੇ ਆਂ ਵੀ ਜੇ ਤੁਸੀਂ ਉਹ ਘਰਵਾਣ ਦੇ ਵਿੱਚ ਉਲਝੇ ਰਹੇ ਛੱਬੀ ਦੀ ਜਿਹੜੀ ਤਿਆਰੀ ਹੈ ਮੀਟਿੰਗਾਂ ਕਰਾਉਣਾਂ ਦਾ ਕੰਮ ਹੈ ਕਲੱਬਾਂ ਦੀ ਮੀਟਿੰਗ ਕਰਾਉਣੀ ਹੈ ਔਰਤਾਂ ਦਾ ਮਜਾਰਾ ਕਰਨਾ ਹੈ ਝੰਡੇ ਮਾਰਚ ਕਰਨੇ ਉਹ ਕੰਮ ਤਾਂ ਰਹਿ ਜੂਗਾ ਇਹਦੇ ਕਰਕੇ ਉਹਦੀ ਤਿਆਰੀ ਦੇ ਜਿਹੜੇ ਪੰਜ ਚਾਰ ਦਿਨ ਰਹਿ ਗਏ ਨੇ ਛੱਬੀ ਵਾਸਤੇ ਉਹਦੇ 'ਚ ਅਸੀਂ ਇਸ ਤਿਆਰੀ ਨੂੰ ਫੋਰਪਰਪਸ ਕਰਨ ਦੀ ਖਾਤਰ ਅਸੀਂ ਅੱਜ ਬੁਲਾਈ ਹੈ ਇਹ ਹਿੰਦੀ ਮੀਟਿੰਗ ਉਹਦੇ 'ਚ ਤਿੱਖਾ ਕਰਾਂਗੇ ਡੇਢ ਨੂੰ ਹੋਰ ਇਹ ਹੋਰ ਜ਼ੋਰ ਨਾਲ ਸਰਗਰਮੀ ਕਰਨ ਤੇ ਇਕੱਠ ਮੱਠਾ ਨਾ ਪੈ ਜਵੇ ਕਿਉਂਕਿ ਚੋਣਾਂ ਨੇ ਇੱਕ ਗਰਮੀ ਬਹੁਤ ਜ਼ਿਆਦਾ ਹੈ ਕਮਜ਼ੋਰ ਹੁੰਦਾ ਹੈ ਤੇ ਦੀ ਤਿਆਰੀ ਨੂੰ ਪੱਕਾ ਹੋਰ ਜ਼ੋਰ ਨਾਲ ਇੱਥੇ ਕਰਨ ਦੀ ਖਾਤਰ ਅੱਜ ਇਹ ਮੀਟਿੰਗ ਰੱਖੀ ਮੇਨ ਏਜੰਡਾ ਪਾਰਲੀਮੈਂਟ ਦੀ ਚੋਣਾਂ ਪਾਰਲੀਮੈਂਟ ਦੀ ਚੋਣਾਂ ਦੇ ਵਿੱਚ ਕੀ ਕਰ ਰਹੇ ਨੇ ਉਹ ਕੌਣ ਨੇ ਕਿਵੇਂ ਆ ਰਹੇ ਨੇ ਜਿਵੇਂ ਅਸੀਂ ਪਹਿਲਾਂ ਏਜੰਡਾ ਲੈ ਕੇ ਗਏ ਆ 15 ਤਰੀਕ ਦੀ ਪਹਿਲਾਂ ਹੀ ਤੇ ਔਰਤਾਂ ਦੀ ਮੀਟਿੰਗ ਕੀਤੀ ਹੈ ਪਹਿਲਾਂ ਅਸੀਂ ਜ਼ਿਲ੍ਹੇ ਨੇ ਵੱਡੀਆਂ ਮੀਟਿੰਗਾਂ ਕੀਤੀਆਂ ਨੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਹਰੇਕ ਜ਼ਿਲ੍ਹੇ ਦੀ ਮੀਟਿੰਗਾਂ ਜੀ ਕਰਾ ਕੇ ਆਏ ਆ ਕਿ ਅਸੀਂ ਪਾਰਲੀਮੈਂਟੀ ਚੋਣਾਂ ਨੂੰ ਕੀ ਸਮਝਦੇ ਆ ਸਾਡੀਆਂ ਸਮੱਸਿਆਵਾਂ ਦੇ ਨਾਲ ਇਹਦਾ ਕੀ ਲੱਗਦਾ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਉਹ ਸਾਰੀਆਂ ਗੱਲਾਂ ਅਸੀਂ ਲੈ ਕੇ ਜਾਂਦੇ ਆ ਅੱਜ ਵੀ ਇਹ ਲੱਗੇ। ਮਾ ਚੰ다 ਸਿੰਘ ਭਾਰਤੀ ਕੇ ਹੁਣ ਜਿਹੜੇ ਏਕਤਾ ਗ੍ਰਾਹਾਂ ਦਾ ਸੂਬੇ ਦਾ ਸੀਨੀਅਰ ਵੀਤ ਪ੍ਰਧਾਨ ਆ ਅਸੀਂ 26 ਤਰੀਕ ਨੂੰ ਇਸੇ ਬਰਨਾਲੇ ਦੀ ਢਾਣੇ ਦੇ ਜਿਹੜੀ ਮੰਡੀ ਆ ਸਾਈਡਾਂ ਥੱਲੇ ਅੱਡੋ-ਅੱਡੀ ਤਾਕੀਆਂ ਨੇ ਜਿਹੜੀਆਂ ਜੱਸੇ ਬੰਦਿਆਂ ਲਗਭਗ 20 ਉਹਨਾਂ ਦਾ ਇਕੱਠ ਰੱਖਿਆ ਹੋਇਆ। ਉਹਦੀਆਂ ਤਿਆਰੀਆਂ ਪਹਿਲਾਂ ਸਾਡੀਆਂ ਪਹਿਲਾਂ ਵੀ ਜ਼ੋਰਦਾਰ ਚੱਲ ਰਹੀਆਂ ਐ ਅਡੋੜੀ ਜ਼ਿਲ੍ਹਿਆਂ ਦੇ ਵਿੱਚ ਬਾਦਮੀ ਮੀਟਿੰਗਾਂ ਹੋ ਗਈਆਂ 17 ਤਰੀਕ ਨੂੰ 6 6 ਸੈੱਟ ਥੱਲੇ ਔਰਤਾਂ ਦੀ ਬਾਦਮੀ ਮੀਟਿੰਗ ਸੱਦੀ ਐ ਉਹ ਮੀਟਿੰਗ ਕੀਤੀ ਐ ਅੱਜ ਪੂਰੇ ਪੰਜਾਬ ਦੇ ਪਿੰਡ ਕਾਇਆਂ ਤੱਕ ਦੇ ਜਿਹੜੇ ਸਾਡੇ ਵਰਕਰ ਐ ਉਹ ਉੱਥੇ ਸੱਦੇ ਹੋਏ ਐ ਕਿਉਂਕਿ ਜਿਹੜਾ ਚੋਣਾਂ ਦਾ ਮੌਸਮ ਚੱਲ ਰਿਹਾ ਐ ਚੋਣਾਂ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਕਿ ਭਾਵੇਂ 75 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ 75 ਸਾਲ ਦੇ ਵਿੱਚ ਜਿੰਨੇ ਵੀ ਵਿਧਾਨ ਸਭਾ ਵਿੱਚ ਪਾਰਲੀਮੈਂਟਾਂ ਵਿੱਚ ਜਿੰਨੇ ਵੀ ਉਹਨਾਂ ਨੇ ਫੈਸਲੇ ਕੀਤੇ ਐ ਟੋਟਲ ਫੈਸਲੇ ਸਾਡੇ ਲੋਕਾਂ ਦੇ ਉਲਟ ਐ ਇਸ ਕਰਕੇ ਇਹ ਸੰਸਥਾ ਸਾਡੇ ਲੋਕਾਂ ਦੀ ਨਹੀਂ ਇਹਦੇ باوجود ਜਿਹਨੇ ਅਸੀਂ ਵੋਟਾਂ ਪਾ ਰਹੇ ਆ ਇਹ ਵੋਟਾਂ ਸਾਡਾ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕਰਦੀਆਂ ਦੋ ਤਰਫਾਂ ਤੋਂ ਨੁਕਸਾਨ ਹੁੰਦਾ ਕਿ ਲੋਕਾਂ ਨੂੰ ਧਰਮਾਂ ਦੇ ਆਧਾਰ ਤੇ ਜਾਤਾਂ ਦੇ ਆਧਾਰ ਤੇ ਇਲਾਕਿਆਂ ਦੇ ਆਧਾਰ ਤੇ ਲੜਾਇਆ ਜਾਂਦਾ ਜਿਵੇਂ ਹੁਣ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਣ ਦਾ ਕੋਸ਼ਿਸ਼ ਕੀਤੀ ਐ ਪਰੇ ਇਹਦੇ ਨਾਲ ਹੀ ਜਿਹੜੇ ਹਾਕਮ ਆ ਜਿਹੜੇ ਚੋਣਾਂ ਲੜਦੇ ਆ ਉਹ ਆਪਦਾ ਮਸਲਾ ਹੱਲ ਕਰਦੇ ਆ ਕਿ ਕੁਰਸੀ ਤੇ ਕੌਣ ਜਾਵੇ ਆਪ ਤੋਂ ਉਹਨਾਂ ਤੋਂ ਫੈਸਲਾ ਨਹੀਂ ਹੁੰਦਾ ਵੀ ਇਹ ਫੈਸਲਾ ਆਪ ਲੋਕਾਂ ਤੋਂ ਕਰਾ ਲਓ ਤੇ ਲੋਕਾਂ ਤੋਂ ਜਿਹਨੂੰ ਵੋਟਾਂ ਵੱਧ ਮਿਲ ਜਾਂਦੀਆਂ ਉਹ ਰਾਜਾ ਬਣ ਕੇ ਬੈਠਦਾ ਤੇ ਲੋਕਾਂ ਦੇ ਉਲਟ ਫੈਸਲੇ ਕਰਦਾ ਹੈ ਫੈਸਲੇ ਜਿਹੜਾ ਸਾਮਰਾਜੀ ਮੁਲਕ ਹੈ ਉਹਨਾਂ ਦੀਆਂ ਸੰਸਥਾਾਂ ਮੈਂ ਸੰਸਾਰ ਵਪਾਰ ਜਥੇਬੰਦੀ ਬਣੀ ਹੈ ਡਬਲਯੂਟੀਓ ਹੈ ਉਹਨਾਂ ਦੇ ਜਿਹੜੀਆਂ ਨੀਤੀਆਂ ਹੈਗੀਆਂ ਉਹ ਨੀਤੀਆਂ ਨੂੰ ਬਹੁ ਬਹੁ ਲਾਗੂ ਕਰਦੇ ਆ ਪਹਿਲਾਂ ਕਾਂਗਰਸ ਵੀ ਨੇ ਲਿਆਂਦੀਆਂ ਉਹਨੇ ਲਾਗੂ ਕੀਤੀਆਂ ਮੋਦੀ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਲਿਆਂਦੀ ਹੈ ਇਹਦੇ ਨਾਲ ਹੀ ਲੋਕਾਂ ਨੂੰ ਧਰਮ ਦੇ ਆਧਾਰ ਤੇ ਪਾੜਨ ਖਾਤਰ ਹਿੰਦੂ ਰਾਸ਼ਟਰ ਬਣਾਉਣ ਦਾ ਜਿਹੜਾ ਪੱਤਾ ਉਹਨੇ ਲਿਆ ਹੋਇਆ ਬਹੁਤ ਜ਼ੋਰਦਾਰ ਢੰਗ ਨਾਲ ਉਹਨੇ ਬਹੁਤ ਤੰਤ ਲਾਇਆ ਇਸ ਗੱਲ ਤੇ ਉਹ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੋਟਾਂ ਨਾਲ ਭਾਈ ਕੁਝ ਨਹੀਂ ਨਿਕਲਣਾ ਛੋਟਾ ਜਿਹਾ ਕੁਝ ਬਣਨਾ ਤਾਂ ਸੰਘਰਸ਼ਾਣਾ ਬਣਨਾ ਜਿਵੇਂ ਦਿੱਲੀ ਦੇ ਘੋਲਚੱਪਾ ਬਣਾਇਆ ਉਹੀ ਰਾਹ ਬਣਦਾ ਹੈ ਇਹਦੇ ਨਾਲ ਹੀ ਅਸੀਂ ਲੋਕਾਂ ਨੂੰ ਇਹ ਗੱਲ ਸਮਝਾਉਣੀ ਚਾਹੁੰਦੇ ਆ ਕਿ ਜਦੋਂ ਪੰਜਾਬ ਚ 9 ਸਾਲ ਗਵਰਨਰ ਦੀ ਰਾਜ ਰਹਾ ਉਹ ਤਾਂ ਫਿਰ ਕੋਈ ਵੋਟਾਂ ਵਾਲੀ ਸਰਕਾਰ ਨਹੀਂ ਸੀ ਉਦੋਂ ਰਾਜ ਕਿਉਂ ਚੱਲਿਆ ਅਸਲ ਅਸੀਂ ਲੋਕਾਂ ਨੂੰ ਦੱਸਣਾ ਹੈ ਕਿ ਇਹ ਤਾਂ ਉੱਤੇ ਮਲਮ ਹੈ ਅਸਲ ਤਾਂ ਸਰਕਾਰ ਜਿਹੜੀ ਪੱਕੀ ਹੈ ਜਿਹੜੀਆਂ ਤੁਹਾਡੀਆਂ ਵੋਟਾਂ ਨਾਲ ਨਹੀਂ ਬਦਲਦੀ ਪੁਲਿਸ ਹੈ ਫੌਜ ਹੈ ਕੋਟ ਹੈ ਕਚਹਿਰੀਆਂ ਹੈ ਅਫਸਰ ਸਾਹੀ ਹੈ ਇਹ ਇਹਨਾਂ ਨੂੰ ਕੌਣ ਪੁੱਛਦਾ ਹੈ ਇਹਨਾਂ ਨੇ ਕਿਤੇ ਵੋਟਾਂ ਪੈਂਦੀਆਂ ਲੋਕ ਵੋਟਾਂ ਚੁਣਦੇ ਆ ਇਹਨਾਂ ਨੂੰ ਇਹ ਲੋਕਾਂ ਨੂੰ ਕੋਈ ਜਵਾਬ ਦੇ ਐ ਅਸਲ ਜਿਹੜੀ ਸਾਰਾ ਪ੍ਰਬੰਧ ਚੱਲ ਰਿਹਾ ਹੈ ਜਿਹਨੂੰ ਅਸੀਂ ਕਹਿੰਦੇ ਬਹੁਤ ਮਾੜਾ ਲੋਕਾਂ ਦੇ ਫੈਸਲੇ ਦੇਖਣ ਪੱਖੋਂ ਇਹ ਪ੍ਰਬੰਧ ਪੱਕੇ ਤੌਰ ਤੇ ਚੱਲ ਰਿਹਾ ਹੈ ਇਸ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਤਖੜੇ ਹੋਈਏ ਆਓ ਪ੍ਰਬੰਧ ਨੂੰ ਘੇਰਨ ਲੱਗਿਏ ਵੀ ਤੁਸੀਂ ਆਖੀ ਕਰਨ ਲੱਗੇ ਹੋ ਇਹ ਅਸੀਂ ਸੁਨੇਹਾ ਦੇਣਾ ਚਾਹਣਾ ਚ ਲੋਕਾਂ ਨੂੰ ਕਿ ਤੁਹਾਡਾ ਇੱਕ ਇਹਦੇ ਸਵਾਗਿਣਾ ਤੁਹਾਡਾ ਕੁਝ ਨਹੀਂ ਬਟਿਆ ਜਾਣਾ